ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅਸੀਂ ਹੈਗੇ ਹਾਂ ਯੂਕੇ ਦੇ ਵਿੱਚ ਲੀਵਰਪੂਲ ਵਿਖੇ। ਇੱਥੇ ਇੱਕ ਮਿਊਜ਼ੀਅਮ ਆ। ਮਿਊਜ਼ੀਅਮ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਦਿਖਾਈਆਂ ਗਈਆਂ ਹੋਈਆਂ, ਕਿਹੜੇ ਸੰਨ ਤੋਂ ਇਹਨਾਂ ਦੀ ਜਿਹੜੀਆਂ ਵੀ ਲੜਾਈ ਦੀਆਂ ਹੋਈਆਂ ਅਤੇ ਜਦੋਂ ਇਨਸਾਨ ਕੋਲ ਤਨ 'ਤੇ ਪਾਉਣ ਨੂੰ ਕੱਪੜਾ ਨਹੀਂ ਸੀ ਹੁੰਦਾ ਉਦੋਂ ਦੇ, ਜਾਣੀ ਕਿ ਰੇਲਵੇ ਲਾਈਨ ਤੱਕ ਵੀ ਦਿਖਾਈ ਹੈ ਵੀ ਪਹਿਲਾਂ ਰੇਲਵੇ ਲਾਈਨ ਇੱਥੇ ਕਿਹੋ ਜਿਹੀ ਹੁੰਦੀ ਸੀਗੀ ਜਾਂ ਕਿਵੇਂ ਸੀਗੀ। ਅਤੇ ਪੁਰਾਣਾ ਜਾਣੀ ਕਿ ਸਿਸਟਮ ਇੱਥੇ ਕਾਫੀ ਹੱਦ ਤੱਕ ਦਿਖਾਇਆ ਗਿਆ ਆ। ਅਤੇ ਮੇਰੇ ਬੈਕ 'ਤੇ ਵੀ ਚੱਲਦਾ ਸਕਰੀਨ ਦੇ ਉੱਤੇ, ਜਿਹਦੇ ਉੱਤੇ ਕਾਫੀ ਕੁਛ ਲਿਖਣ ਨੂੰ ਵੀ ਕਿਹੜੇ ਕਿਹੜੇ ਸੰਨ ਦੇ ਵਿੱਚ ਕੀ ਕੀ ਚੀਜ਼ਾਂ ਸੀ ਇੱਥੇ, ਕੀ ਕੀ ਕੁਛ ਸੀਗਾ। ਅਤੇ ਆਓ ਤੁਹਾਨੂੰ ਜਾਣੂ ਕਰਾਉਣਾ ਇੱਥੋਂ ਦੀਆਂ ਚੀਜ਼ਾਂ ਨਾਲ। ਧੰਨਵਾਦ ਜੀ। ਸਾਰਾ ਲਿਖਿਆ military medal, British medal, civil war, ਵੀ ਕਿਹੜੀਆਂ ਕਿਹੜੀਆਂ ਲੜਾਈਆਂ ਵੇਲੇ ਕਿਹੜੇ ਕਿਹੜੇ ਮੈਡਲ ਇੱਥੇ ਦੇ ਜਿੱਤੇ ਹੋਏ ਨੇ ਇਹਨਾਂ ਨੇ, ਸਾਰਾ ਕੁਝ ਲਿਖਿਆ ਹੋਇਆ ਇਹਦੇ ਵਿੱਚ। ਵਧੀਆ ਚੀਜ਼ਾਂ ਨੇ, ਇਹਨਾਂ ਨਾਲ ਕੋਈ ਵੀ ਆਉਂਦਾ ਉਹਨੂੰ ਪਤਾ ਤਾਂ ਲੱਗਦਾ ਇੱਥੋਂ ਦੇ ਇਤਿਹਾਸ। ਆਹ ਮੈਡਲ ਜਿਹੜੇ ਇੱਥੋਂ ਦੀ ਆਰਮੀ ਨੇ ਜਿੱਤੇ ਹੋਏ ਨੇ ਜਾਂ ਜਿਹੜੇ ਇੱਥੇ ਪੁਲਿਸ ਵਾਲੇ ਸੀ, ਕੋਈ ਵੀ ਆਏ ਵੀ ਸੀ। ਲੀਵਰਪੂਲ ਵਿਖੇ ਖੜ੍ਹੇ ਹਾਂ ਇੱਥੇ ਮਿਊਜ਼ੀਅਮ ਦੇ ਵਿੱਚ, ਅਤੇ ਜਿਹੜੇ ਯੂਕੇ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਕੋਈ ਚੀਜ਼ਾਂ ਕਿਹੜੇ ਕਿਹੜੇ ਸੰਨ ਦੀਆਂ, ਤੁਹਾਨੂੰ ਉਹ ਵੀ ਜਾਣੂ ਕਰਾਉਣੇ ਆ। ਇਹ ਜਿਵੇਂ ਬਾਰਾਂ ਸੌ ਸੱਤ ਤੋਂ ਬਾਰਾਂ ਸੌ ਪੈਂਤੀ ਦੇ ਵਿੱਚ ਦਾ ਇੱਕ ਕਿਲ੍ਹਾ ਬਣਿਆ ਹੋਇਆ ਜਿਹੜਾ ਮਿਊਜ਼ੀਅਮ ਦੇ ਵਿੱਚ ਆ। ਦੇਖ ਸਕਦੇ ਹੋ ਤੁਸੀਂ ਉੱਪਰ ਕੱਲੇ ਕੱਲੇ ਦਾ ਲਿਖਿਆ ਹੋਇਆ ਆ। ਤੇਰਾਂ ਸੌ ਇਕਾਹਠ ਦੇ ਰੱਖਿਆ ਵਿੱਚ ਸਮਾਨ, ਚਾਬੀਆਂ, ਜਿੰਦੇ, ਜਿਹੜੀਆਂ ਕਿ ਜਿਹੜੀਆਂ ਬਹੁਤ ਸਦੀਆਂ ਪੁਰਾਣੀਆਂ ਚੀਜ਼ਾਂ ਕਹਿ ਸਕਦੇ ਹਾਂ। ਤੁਸੀਂ ਦੇਖ ਲਓ ਬਾਰਾਂ ਸੌ ਸੱਤ ਦੀ, ਠੀਕ ਆ ਨਾ, ਪੰਦਰਾਂ ਸੌ ਛਿਆਸੀ, ਸੋਲਾਂ ਸੌ ਚੁਤਾਲੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਕੋਈ ਗੰਨ ਪਈ ਆ, ਸੋਲਾਂ ਸੌ ਚੁਤਾਲੀ ਈਸਵੀ ਦੀ ਗੰਨ ਆ ਇਹ। ਦੇਖ ਸਕਦੇ ਹੋ ਤੁਸੀਂ ਲੱਕੜ ਦੇ ਜਿਹੜੇ ਟੋਟੇ ਨੇ ਉਹ ਵੀ ਵਿੱਚ ਰੱਖੇ ਹੋਏ ਨੇ। ਆਹ ਦੇਖ ਸਕਦੇ ਹੋ ਕੁਛ ਪੁਰਾਣੀਆਂ ਚੀਜ਼ਾਂ ਪਈਆਂ ਨੇ। ਆਹ ਦੇਖ ਸਕਦੇ ਹੋ ਕੁਛ ਇੱਥੋਂ ਦੇ ਜਿਹੜੇ ਕੁਆਇਨ ਨੇ ਪੁਰਾਣੇ, ਉਹ ਵੀ ਪਏ ਨੇ।
ਕੜਾ ਵਗੈਰਾ, ਗਲ 'ਚ ਪਾਉਣ ਵਾਲੀਆਂ ਜਿਹੜੀਆਂ ਚੈਨਾਂ ਵਗੈਰਾ, ਕਾਫੀ ਕੁਛ ਦੇਖਣ ਨੂੰ ਇੱਥੇ ਮਿਲ ਰਿਹਾ ਆ। ਆਹ ਦੇਖ ਸਕਦੇ ਹੋ, ਪੱਥਰ ਦੇ ਉੱਤੇ ਕਲਾਕ੍ਰਿਤੀ ਕੀਤੀ ਹੋਈ। ਇਹ ਯੂਕੇ ਦੇ ਵਿੱਚ ਖੜ੍ਹਿਆ ਲੀਵਰਪੂਲ। ਆਹ ਦੇਖ ਸਕਦੇ ਹੋ ਆਜੜੀ ਦਾ ਤੀਰ, ਆਹ ਹਿਰਨ। ਇਹ ਪੁਰਾਣੇ ਟਾਈਮ ਦੇ ਆਜੜੀ ਟਾਈਮ ਦਾ ਬਣਾਇਆ ਵੀ ਜਦੋਂ ਇਨਸਾਨ ਕੋਲ ਕੱਪੜੇ ਨਹੀਂ ਸੀ ਤਨ 'ਤੇ ਪਾਉਣ ਦੇ, ਵੀ ਉਦੋਂ ਖੱਲਾਂ ਬਣਾ ਲਾਹ ਲਾਹ ਕੇ ਜਾਨਵਰਾਂ ਦੀ ਉਦੋਂ ਪਾਉਂਦੇ ਸੀ। ਆਹ ਦੇਖ ਸਕਦੇ ਹੋ ਟ੍ਰੇਨ ਖੜ੍ਹੀ ਆ, ਉਹ ਇੰਜਣ ਆ ਟ੍ਰੇਨ ਦਾ, ਆਹ ਡੱਬਾ ਆ। ਯਾਨੀ ਕਿ ਇਸ ਮਿਊਜ਼ੀਅਮ ਦੇ ਵਿੱਚ ਦੇਖਣ ਨੂੰ ਬਹੁਤ ਕੁਛ ਮਿਲ ਰਿਹਾ ਆ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਵੀ ਉੱਥੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਕੋਈ ਪੁਰਾਣੀਆਂ ਚੀਜ਼ਾਂ ਹੋਣ, ਜਿਹੜੀਆਂ ਸਾਡੇ ਸ਼ਹੀਦਾਂ ਦੀਆਂ ਜਾਂ ਸਾਡੇ ਗੁਰੂਆਂ ਪੀਰਾਂ ਦੀਆਂ, ਦੇਵੀ ਦੇਵਤਿਆਂ ਦੀਆਂ ਚੀਜ਼ਾਂ ਹੋਣ, ਜਿਹੜੀਆਂ ਮਿਊਜ਼ੀਅਮ ਦੇ ਵਿੱਚ ਰੱਖੀਆਂ ਜਾਣ, ਜਿਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ, ਜਿਹੜੀ ਨਵੀਂ ਨਵੀਂ ਜਨਰੇਸ਼ਨ ਆ ਉਹਨੂੰ ਪਤਾ ਲੱਗ ਸਕੇ। For the docks and liners Liverpool overhead railway. ਇਹ ਜਿਹੜੀ ਰੇਲਵੇ ਆ ਉਹਦਾ ਬਣਾਇਆ ਹੋਇਆ ਨਕਸ਼ਾ ਆਹ ਦੇਖ ਸਕਦੇ ਹੋ। ਦੇਖ ਸਕਦੇ ਹੋ ਫੌਜੀਆਂ ਦਾ ਵੀ ਬਣਾਇਆ, ਜਿਹੜੀ ਇੱਥੋਂ ਦੀ ਪੁਲਿਸ ਸੀ, ਮਿਲਟਰੀ ਸੀ, ਆਰਮੀ ਸੀ, ਉਹਨਾਂ ਦੇ ਸਾਰੇ ਉਹਨਾਂ ਦੇ ਅਸਲਾ ਦਿਖਾਇਆ ਗਿਆ ਇਹਦੇ ਵਿੱਚ। ਆਹ ਦੇਖ ਸਕਦੇ ਹੋ ਲੇਡੀਜ਼ ਪੁਲਿਸ ਦੀ ਵੀ ਡਰੈਸ ਇਹਦੇ ਵਿੱਚ, ਗਨ ਵਗੈਰਾ, ਉਸ ਟਾਈਮ ਦਾ ਸਾਰਾ ਇਹਦੇ ਵਿੱਚ ਦਿਖਾਇਆ ਗਿਆ।